ਤੱਲਣ ਵਾਸੀ ਪ੍ਰਿਆ ਨੂੰ ਨਹੀਂ ਮਿਲ ਰਿਹਾ ਇਨਸਾਫ, ਦਰ ਦਰ ਦੀ ਖਾ ਰਹੀ ਹੈ ਧੱਕੇ। ਔਰਤਾਂ ਦੇ ਸਸ਼ਕਤੀਕਰਨ ਦੇ ਦਾਅਵੇ ਕਰਨ ਵਾਲੇ ਵੀ ਬਣ ਬੈਠੇ ਹਨ ਮੌਨਾ ਧਾਰੀ। ਬੱਚੀ ਨੂੰ ਇਨਸਾਫ ਦਿਵਾਉਣ ਲਈ ਸ਼ਿਵ ਸੈਨਾ ਨੇਤਾ ਰਾਜ ਕੁਮਾਰ ਅਰੋੜਾ ਜੈਤੇਵਾਲੀ ਤੇ ਹੋਰ ਜਥੇਬੰਦੀਆਂ ਆਈਆਂ ਅੱਗੇ। ਹਿੰਦੁਸਤਾਨ ਇੱਕ ਲੋਕਤੰਤਰੀ ਦੇਸ਼ ਹੈ ਤੇ ਇੱਥੇ ਔਰਤਾਂ ਦੇ ਸਸ਼ਕਤੀਕਰਨ ਦਾ ਢਿੰਡੋਰਾ ਸਰਕਾਰਾਂ ਤੇ ਪ੍ਰਸ਼ਾਸਨ ਅਕਸਰ ਪਿੱਟਦਾ ਨਜ਼ਰ ਆਉਂਦਾ ਹੈ, ਪਰ ਕੀ ਵਾਸਤਵ ਵਿੱਚ ਨਾਰੀ ਸ਼ਕਤੀ ਨਾਲ ਹੋਏ ਧੱਕੇਸ਼ਾਹੀ ਦਾ ਇਨਸਾਫ ਸਰਕਾਰਾਂ ਜਾਂ ਪ੍ਰਸ਼ਾਸਨ ਦਿਵਾਉਂਦੀਆਂ ਹਨ ਜਾਂ ਨਹੀਂ, ਇਸ ਦਾ ਖੁਲਾਸਾ ਅੱਜ ਤੱਲਣ ਦੀ ਇੱਕ ਧੀ ਪ੍ਰਿਆ ਸਪੁੱਤਰੀ ਵਿਲਾਸ ਚੌਧਰੀ ਨੇ ਅੱਜ Focus Punjabi ਨਾਲ ਗੱਲਬਾਤ ਦੌਰਾਨ ਪ੍ਰਗਟ ਕੀਤਾ। ਪ੍ਰਿਆ ਨੇ ਕਿਹਾ ਕਿ ਕੁਝ ਮਹੀਨਾ ਪਹਿਲਾਂ ਕੁਝ ਲੋਕਾਂ ਨੇ ਉਸ ਨਾਲ ਧੱਕੇਸ਼ਾਹੀ ਕਰਦੇ ਹੋਏ ਕੁੱਟਮਾਰ ਕਰਕੇ ਜ਼ਖਮੀ ਕਰ ਦਿੱਤਾ ਤੇ ਉਸ ਤੇ ਦੋ ਵਾਰ ਹਮਲਾ ਹੋਇਆ, ਪਰ ਪੁਲਿਸ ਪ੍ਰਸ਼ਾਸਨ ਨੂੰ ਸ਼ਿਕਾਇਤਾਂ ਦੇਣ ਦੇ ਬਾਵਜੂਦ ਵੀ ਉਸ ਨੂੰ ਇਨਸਾਫ ਨਹੀਂ ਮਿਲ ਰਿਹਾ। ਆਖਰ ਉਹ ਜਾਵੇ ਤੇ ਕਿੱਥੇ ਜਾਵੇ? ਉਹਨਾਂ ਆਖਿਆ ਕਿ ਡੀਆਈਜੀ, ਐਸਐਸਪੀ, ਡੀਐਸਪੀ ਤੇ ਥਾਣਾ ਪਤਾਰਾ ਦੀ ਪੁਲਿਸ ਸਭ ਨੂੰ ਮਾਜਰੇ ਬਾਰੇ ਦੱਸ ਦਿੱਤਾ ਗਿਆ, ਪਰ ਕੋਈ ਕਾਰਵਾਈ ਨਹੀਂ ਹੋ ਰਹੀ ਤੇ ਪੁਲਿਸ ਪ੍ਰਸ਼ਾਸਨ ਮੂਕ ਦਰਸ਼ਕ ਬਣ ਕੇ ਤਮਾਸ਼ਾ ਦੇਖ ਰਿਹਾ। ਉਧਰ ਬੱਚੀ ਨੂੰ ਇਨਸਾਫ ਦਿਵਾਉਣ ਲਈ ਸ਼ਿਵ ਸੈਨਾ ਦੇ ਵੱਡੇ ਆਗੂ ਰਾਜਕੁਮਾਰ ਅਰੋੜਾ ਜੈਤੇਵਾਲੀ ਤੇ ਹੋਰ ਜਥੇਬੰਦੀਆਂ ਅੱਗੇ ਆਈਆਂ ਹਨ। ਰਾਜਕੁਮਾਰ ਅਰੋੜਾ ਜੈਤੇਵਾਲੀ ਨੇ ਕਿਹਾ ਕਿ ਧੀ ਨੂੰ ਇਨਸਾਫ ਦਿਵਾਉਣ ਲਈ ਕੋਈ ਕਸਰ ਬਾਕੀ ਨਹੀਂ ਛੱਡੀ ਜਾਵੇਗੀ। ਉਹਨਾਂ ਪੁਲਿਸ ਪ੍ਰਸ਼ਾਸਨ ਤੇ ਵੀ ਗੰਭੀਰ ਦੋਸ਼ ਲਗਾਏ। ਰਾਜਕੁਮਾਰ ਅਰੋੜਾ ਤੇ ਪ੍ਰਿਆ ਤੱਲਣ ਦੀ Focus Punjabi ਨਾਲ ਗੱਲਬਾਤ ਵੀ ਸੁਣੋ।
ਸਰ, ਅਠਾਰਾਂ ਮਈ ਦੋ ਹਜ਼ਾਰ ਪੱਚੀ ਨੂੰ ਸਾਡੇ ਨਾਲ ਦੇ ਗੁਆਂਢੀ ਆ ਜਿਹੜਾ ਟੈਕਸੀ ਡਰਾਈਵਰ, ਜਿਹਦਾ ਨਾਮ ਮਨਜਿੰਦਰ ਸਿੰਘ ਉਰਫ ਕਾਲਾ ਆ ਤੇ ਉਹਦੀ ਵਾਈਫ ਦਾ ਨਾਮ ਹਰਨੀਤ ਕੌਰ ਆ, ਇੱਕ ਸਾਜ਼ਿਸ਼ ਦੇ ਤਹਿਤ ਤੇ ਉਹਨਾਂ ਨੇ ਸਾਡੇ ਨਾਲ ਇੱਕਦਮ ਹੀ ਜਿੱਦਾਂ ਲੜਾਈ ਦਾ ਮੁੱਦਾ ਚੱਕ ਕੇ ਤੇ ਉਹਨਾਂ ਨੇ ਲੜਾਈ ਕਰਨੀ ਸ਼ੁਰੂ ਕਰ ਦਿੱਤੀ।
ਕਿਸ ਮੁੱਦੇ ਤੇ ਲੜਾਈ ਹੋਈ? ਕੋਈ ਕਾਰਨ ਤਾਂ ਹੋਊਗਾ।
ਮੁੱਦਾ ਕੋਈ ਨਹੀਂ, ਮੁੱਦਾ ਕੋਈ ਹੋਰ ਹੀ ਸੀ। ਇੱਕ ਸਾਜ਼ਿਸ਼ ਦੇ ਤਹਿਤ ਤੇ ਉਹਨਾਂ ਨੇ, ਉਹਦੀ ਵਾਈਫ ਨੇ, ਜਿਹੜੀ ਹਰਨੀਤ ਕੌਰ ਉਰਫ ਨੀਟੂ ਹੈ, ਉਹਨੇ ਇੱਕ ਕਿਆਰੀ ਦਾ ਜਿਹੜਾ ਕਿ ਉਹ ਬਹਾਨਾ ਲਾਇਆ ਕਿ ਮੇਰੀ ਡੌਗੀ ਆ ਜਿਹਦਾ ਨਾਮ ਸੈਮੀ ਹੈ, ਛੋਟੀ ਜਿਹੀ ਡੌਗ, ਤੇ ਉਹਨੇ ਇਹ ਕਿਹਾ ਕਿ ਵੀ ਉਹਨੇ ਜਿਹੜੀ ਆ ਕਿਆਰੀ ਪੱਟ ਲਈ। ਸਿਰਫ ਉਹਦਾ ਬਹਾਨਾ ਕਹਿ ਕੇ ਤਾਂ ਉਹਨਾਂ ਨੇ ਮਾਂ ਭੈਣ ਦੀਆਂ ਜਿਹੜੀ ਗਾਲਾਂ ਉਹ ਕੱਢਣੀਆਂ ਸ਼ੁਰੂ ਕਰ ਦਿੱਤੀਆਂ।
ਫਿਰ ਤੁਹਾਡੀ ਆਪਸ ਦੇ ਵਿੱਚ ਮਾਰ ਕੁਟਾਈ ਵੀ ਹੋਈ ਹੈ?
ਹਾਂਜੀ ਸਰ। ਸਰ, ਜਦੋਂ ਮੈਂ ਇਹ ਪੁੱਛਣ ਦੀ ਕੋਸ਼ਿਸ਼ ਕੀਤੀ ਵੀ ਕੀ ਹੋਇਆ ਆ, ਤਾਂ ਉਸ ਟਾਈਮ ਉਹਨੇ ਜ਼ਿਆਦਾ ਮਤਲਬ ਗੰਦੀ ਗੰਦੀ ਗਾਲੀ ਗਲੋਚ ਕਰਨੀ ਸ਼ੁਰੂ ਕਰ ਦਿੱਤੀ। ਇੰਨੇ ਨੂੰ ਹੀ ਉਹਨੇ ਆਪਣੀ ਮਾਂ ਨੂੰ ਬੁਲਾ ਲਿਆ, ਜੋ ਕਿ ਲੱਦੇ ਵਾਲੀ ਰਹਿੰਦੀ ਆ, ਤੇ ਉਸ ਤੋਂ ਬਾਅਦ ਉਹਨੇ ਆਪਣੇ ਮਨਜਿੰਦਰ ਸਿੰਘ ਨੂੰ ਆਪ- ਘਰ ਵਾਲੇ ਨੂੰ ਫੋਨ ਕੀਤਾ, ਜੋ ਕਿ ਟੈਕਸੀ ਸਟੈਂਡ ਦੇ ਪੰਦਰਾਂ ਵੀਹ ਮੁੰਡੇ ਲੈ ਕੇ ਆਇਆ। ਆਂਦੇ ਸਾਰ ਹੀ ਮੇਰੇ ਘਰੇ ਵੜ ਗਿਆ। ਮੇਰੇ ਘਰੇ ਵੜ ਕੇ ਉਹਨੇ ਮੇਰੇ ਤੇ ਹਮਲਾ ਕੀਤਾ, ਮੈਨੂੰ ਘਰੋਂ ਕੱਢ ਕੇ ਲੈ ਕੇ ਆਇਆ, ਮੇਰੇ ਵਾਲਾਂ ਤੋਂ ਪੁੱਟਿਆ।
ਤੁਸੀਂ ਸੰਬੰਧਿਤ ਚੌਂਕੀ ਨੂੰ ਕੰਪਲੇਂਟ ਕੀਤੀ ਸੀ ਆਪਣੀ?
ਸਰ, ਉਸ ਟਾਈਮ ਇਹਨਾਂ ਦੇ ਤੀਹ ਚਾਲੀ ਬੰਦੇ ਆਏ ਆ। ਤੀਹ ਚਾਲੀ ਬੰਦੇ ਆਂਦੇ ਹੀ ਮੇਰੇ ਤੇ ਤਿੰਨ ਚਾਰ, ਘੱਟੋ ਘੱਟ ਤਿੰਨ ਚਾਰ, ਮੈਂ ਘਰੇ ਉਸ ਟਾਈਮ ਸਿਰਫ ਮੇਰੀ ਮੰਮਾ ਸੀ, ਮੇਰਾ ਛੋਟਾ ਭਰਾ ਸੀ ਜੋ ਬਾਰਾਂ ਤੇਰਾਂ ਸਾਲ ਦਾ ਆ ਤੇ ਮੈਂ ਸੀ।
ਤੁਸੀਂ ਪੁਲਿਸ ਨੂੰ ਇਨਫੋਰਮ ਕੀਤਾ?
ਜੀ ਸਰ, ਇੱਕ ਸੌ ਬਾਰਾਂ ਨੰਬਰ ਤੇ ਅਸੀਂ ਅੱਠ ਤੋਂ ਨੌ ਵਾਰ ਕਾਲਾਂ ਕੀਤੀਆਂ, ਜਿਸ ਦੌਰਾਨ ਸਿਰਫ ਦੋ ਵਾਰ ਉਹਨਾਂ ਨਾਲ ਗੱਲ ਹੋਈ ਆ। ਉਹਨਾਂ ਨੇ ਪੁੱਛਿਆ ਵੀ ਤੁਹਾਨੂੰ ਜਿਹੜਾ ਥਾਣਾ ਪਤਾਰਾ ਲੱਗਦਾ ਹੈ, ਤੇ ਅਸੀਂ ਕੰਟੈਕਟ ਕਰਕੇ ਉਹਨਾਂ ਨੂੰ ਦੱਸਦੇ ਹਾਂ। ਉਹਨਾਂ ਨੇ ਕੰਟੈਕਟ ਵੀ ਕੀਤਾ, ਪਰ ਸਾਡੇ ਵੱਲੋਂ ਜਿਹੜੀ ਕੋਈ ਵੀ ਪੁਲਿਸ ਨਹੀਂ ਆਈ।
ਇੰਨੇ ਮਹੀਨੇ ਹੋ ਗਿਆ, ਮਈ 'ਚ ਤੁਹਾਡਾ ਝਗੜਾ ਹੋਇਆ, ਪੁਲਿਸ ਵੱਲੋਂ ਕੀ ਕਾਰਵਾਈ ਹੋਈ?
ਸਰ, ਪੁਲਿਸ ਵੱਲੋਂ ਹਜੇ ਤੱਕ ਜਿਹੜੀ ਸੀ ਉਹ ਕੋਈ ਕਾਰਵਾਈ ਨਹੀਂ। ਪੰਜ ਮਹੀਨੇ ਧੱਕੇ ਖਾਣ ਤੋਂ ਬਾਵਜੂਦ ਹੁਣ ਜਾ ਕੇ ਸਿਰਫ ਅਰੋੜਾ ਸਰ ਦੀ ਵਜ੍ਹਾ ਨਾਲ ਤੇ ਮੈਂ ਇਹਨਾਂ ਕੋਲ ਗੁਹਾਰ ਲੈ ਕੇ ਆਈ ਸੀਗੀ, ਤੇ ਪੰਜ ਮਹੀਨੇ ਬਾਅਦ ਇਹਨਾਂ ਨੇ ਪਰਚਾ ਤਾਂ ਜਿਹੜਾ ਸੀ ਮੇਰਾ ਕ੍ਰਾਸ ਕਰਵਾ ਦਿੱਤਾ, ਪਰ ਹਜੇ ਤੱਕ ਆਰੋਪੀਆਂ ਨੂੰ ਜਿਹੜਾ ਗ੍ਰਿਫਤਾਰ ਨਹੀਂ ਕੀਤਾ ਗਿਆ।
ਕਿਸ ਤਰ੍ਹਾਂ ਦੀ ਤਵੱਕੋ ਰੱਖਦੇ ਹੋ, ਕਿਸ ਤਰ੍ਹਾਂ ਦੀ ਤੁਸੀਂ ਉਮੀਦ ਕਰਦੇ ਹੋ ਪ੍ਰਸ਼ਾਸਨ ਤੋਂ, ਪੁਲਿਸ ਪ੍ਰਸ਼ਾਸਨ ਤੋਂ ਕਿ ਤੁਹਾਨੂੰ ਇਨਸਾਫ ਮਿਲੇ?
ਮੈਂ ਸਰ, ਮੈਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੀ ਹਾਂ ਕਿ ਦੋ ਵਾਰ ਮੇਰੇ ਤੇ ਹਮਲਾ ਹੋ ਚੁੱਕਿਆ ਆ। ਇੱਕ ਤਾਂ ਪਰਚਾ ਹੋਣ ਤੋਂ ਪਹਿਲਾਂ, ਇੱਕ ਪਰਚਾ ਹੋਣ ਤੋਂ ਬਾਅਦ ਤੇਰਾਂ ਜੁਲਾਈ ਨੂੰ ਦੁਬਾਰਾ ਮੇਰੇ ਦ- ਸਿਰ ਤੇ ਦਾਤ ਮਾਰਿਆ ਸੀ ਤੇ ਮੈਨੂੰ ਗੱਡੀ 'ਚ ਕਿਡਨੈਪ ਕਰਕੇ ਲਿਆਉਣ ਦੀ ਕੋਸ਼ਿਸ਼ ਕੀਤੀ ਸੀ। ਉਹਦਾ ਐਮ ਐਲ ਆਰ ਵੀ ਥਾਣੇ ਪਹੁੰਚਿਆ, ਪਰ ਜਿਹਦੀ ਪੁਲਿਸ ਨੇ ਹਜੇ ਤੱਕ ਕੋਈ ਕਾਰਵਾਈ ਜਿਹੜੀ ਉਹ ਨਹੀਂ ਕੀਤੀ। ਤੇ ਮੈਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੀ ਹਾਂ, ਆਰੋਪੀਆਂ ਨੂੰ ਜਲਦੀ ਤੋਂ ਜਲਦੀ ਜਿਹੜਾ ਕਿ ਉਹ ਗ੍ਰਿਫਤਾਰ ਕੀਤਾ ਜਾਵੇ।
ਪਹਿਲਾਂ ਤਾਂ ਜੈਕਾਰੇ ਵੀਰ ਬਜਰੰਗੇ, ਹਰ ਹਰ ਮਹਾਦੇਵ, ਹਰ ਹਰ ਮਹਾਦੇਵ। ਮੈਂ ਰਾਜਕੁਮਾਰ ਅਰੋੜਾ, ਸ਼ਿਵ ਸੈਨਾ ਲਾਂਚ ਤੋਂ ਨੈਸ਼ਨਲ ਵਾਈਸ ਪ੍ਰੈਜ਼ੀਡੈਂਟ। ਮੇਰੇ ਨਾਲ ਪ੍ਰੈਸ ਐਸੋਸੀਏਸ਼ਨ ਦੇ ਪੰਜਾਬ ਦੇ ਜੋ ਪ੍ਰਧਾਨ ਆ ਪ੍ਰੈਸ ਐਸੋਸੀਏਸ਼ਨ ਦੇ ਵਿਨੋਦ ਕੁਮਾਰ ਵਾਲੀਆ ਜੀ ਤੇ ਮੇਰੇ ਨਾਲ ਮੈਡਮ ਪ੍ਰਿਆ ਜੀ ਹਨ। ਇਹ ਮੈਡਮ ਸਾਡੇ ਕੋਲ ਅਠਾਰਾਂ ਅੱਠ ਨੂੰ, ਸੌਰੀ, ਅੱਠ ਅੱਠ ਨੂੰ ਸਾਡੇ ਕੋਲ ਆਏ ਸੀ ਤੇ ਇਹਨਾਂ ਨੇ ਸਾਨੂੰ ਆ ਕੇ ਦੱਸਿਆ ਵੀ ਮੇਰੇ ਨਾਲ ਇੰਨਾ ਧੱਕਾ ਹੋਇਆ, ਸਾਰੀ ਜੋ ਪਹਿਲਾਂ ਸਾਰੇ ਦਹੀ ਤੇ ਮੀਡੀਆ 'ਚ ਵੀ ਹਰਾ ਆ ਚੁੱਕਾ ਆ, ਤਾਂ ਭਾਈ ਪੁਲਿਸ ਜਿਹੜੀ ਕੋਈ ਪੁ- ਇਹ ਪੁੱਛਗਿੱਛ ਜਿਹੜੀ ਨਹੀਂ ਕਰਦੀ, ਕੋਈ ਸੁਣਵਾਈ ਨਹੀਂ ਕਰਦੀ, ਉਲਟਾ ਇਹਨਾਂ ਤੇ ਹੀ ਉਲਟੇ ਪਰਚੇ ਦੋ ਦਰਜ ਕਰ ਦਿੱਤੇ ਗਏ। ਦੇਖੋ ਕਿੰਨੀ ਗੁੰਡਾ ਰਾਜ ਆ ਪੁਲਿਸ ਦਾ। ਅਠਾਰਾਂ ਮਈ ਨੂੰ ਇਸ ਕੁੜੀ ਨਾਲ ਦੁਪਹਿਰੇ ਚਾਰ ਪੰਜ ਵਜੇ ਦੇ ਕਰੀਬ ਕੁੱਟਮਾਰ ਹੋਈ, ਤਿੰਨ ਚਾਰ ਘੰਟੇ ਇਹ ਤਮਾਸ਼ਾ ਚੱਲਿਆ ਜੋ ਇਹਦੇ ਦੱਸਣ ਦੇ ਮੁਤਾਬਕ। ਉਸ ਤੋਂ ਬਾਅਦ ਫਿਰ ਵੀ ਪੁਲਿਸ ਨਹੀਂ ਆਈ, ਜਦ ਕਿ ਸੱਤ ਅੱਠ ਵਾਰ ਇੱਕ ਸੌ ਬਾਰਾਂ ਤੇ ਵੀ ਕੀਤਾ, ਪਤਾਰੇ ਵੀ ਉੱਧਰੋਂ ਜਿਹੜਾ ਨੰਬਰ ਦਿੱਤਾ ਗਿਆ, ਤਿੰਨ ਚਾਰ ਵਾਰੀ ਕਾਲ ਕੀਤੀ ਪਰ ਨਹੀਂ ਆਈ। ਪਰ ਰਾਤ ਨੂੰ ਬਾਅਦ ਚ ਮਿਲੀ ਭੁਗਤਣਾ ਉਹਨਾਂ ਨੇ, ਪੁਲਿਸ ਜਿਹੜੀ ਦੂਜੀ ਉਹਨਾਂ ਦੀ ਪਾਰਟੀ ਨਾਲ ਆ ਗਈ। ਤੇ ਉਸ ਤੋਂ ਬਾਅਦ ਵੀ ਫੇਰ ਵੀ ਦੇਖੋ ਇਹਦਾ ਮੈਡੀਕਲ ਵੀ ਪਹਿਲਾਂ ਕੱਟ ਹੋਇਆ, ਸਭ ਕੁਝ ਪਹਿਲਾਂ ਇਹਦਾ ਹੋਇਆ, ਪਰ ਅਫਸੋਸ ਕਿ ਪੁਲਿਸ ਨੇ ਇਹਨਾਂ ਸੁਣਵਾਈ ਤਾਂ ਕੀ ਕਰਨੀ ਸੀ, ਉੱਨੀ ਤਰੀਕ ਤੜਕੇ ਸੱਤ ਵਜੇ ਇਹਦੇ ਦੋ ਭਰਾਵਾਂ ਨੂੰ ਜਿਹੜਾ ਚੱਕ ਲਿਆ।
ਤੁਸੀਂ ਡੀਆਈਜੀ ਨੂੰ ਮਿਲੇ ਹੋ, ਸਾਰੇ ਸੰਬੰਧਿਤ ਅਫਸਰਾਂ ਨੂੰ ਮਿਲੇ ਹੋ, ਉਹਨਾਂ ਵੱਲੋਂ ਤੁਹਾਨੂੰ ਕੀ ਆਸ਼ਵਾਸਨ ਮਿਲਿਆ? ਬਹੁਤ ਸੰਘਰਸ਼ ਕਰਦੇ ਆਏ ਹੋ ਤੁਸੀਂ।
ਦੇਖੋ ਜੀ, ਸਾਡੇ ਕੋਲੋਂ ਪਹਿਲਾਂ ਸੰਘਾ ਅਸੀਂ ਜੋ ਐਸਐਸਪੀ ਸਾਹਿਬ ਨੂੰ ਪਹਿਲਾਂ ਤਾਂ ਮਿਲੇ ਸੀ, ਜਦੋਂ ਤੁਹਾਨੂੰ ਮੈਂ ਉਹੀ ਦੱਸ ਰਿਹਾ ਸੀ ਕਿ ਅਸੀਂ ਮਿਲੇ ਸੀਗੇ ਇਹ ਚਾਰ ਕੁ ਅਗਸਤ ਨੂੰ। ਉਸ ਤੋਂ ਐਸਐਸਪੀ ਸਾਹਿਬ ਦੇ ਕਹਿਣ ਤੇ ਇੱਕ ਜਿਹੜਾ ਸਾਡੀ ਐਫ ਆਈ ਜਿਹੜੀ ਹੈ ਅਠੱਤੀ ਨੰਬਰ ਸੀ ਦੋ ਹਜ਼ਾਰ ਪੱਚੀ ਇੱਕੀ ਨੂੰ ਹੋਈ ਸੀ, ਉਹਦਾ ਕ੍ਰਾਸ ਕਰ ਦਿੱਤਾ ਗਿਆ ਸੀ।
ਹੂੰ।
ਤੇ ਪਰ ਅਫਸੋਸ ਕਿ ਉਸ ਤੋਂ ਬਾਅਦ ਅੱਜ ਦੋ ਮਹੀਨੇ ਹੋ ਚੱਲੇ ਆ, ਪੁਲਿਸ ਅਫਸਰਾਂ ਵੱਲੋਂ ਵਾਰ-ਵਾਰ ਕਹਿਣ ਦੇ ਬਾਵਜੂਦ ਵੀ ਪਰ ਸਰਬਜੀਤ, ਉਹ ਸੌਰੀ, ਸਰਬਜੀਤ ਰਾਏ ਸਾਹਿਬ ਨੇ ਵੀ, ਐਸਪੀ ਸਾਹਿਬ, ਉਹਨਾਂ ਨੇ ਵੀ ਕਈ ਵਾਰੀ ਕਿਹਾ, ਸੱਦ ਕੇ ਵੀ ਕਿਹਾ, ਪਰ ਐਸਐਚਓ ਪੁਲਿਸ ਥਾਣਾ ਪਤਾਰਾ ਦੇ ਸਿਰ ਤੇ ਪਤਾ ਨਹੀਂ ਕਿਹੜੀ ਇਹੋ ਜਿਹੀ ਇਹ ਕਮਾਨ ਚੱਲਦੀ ਆ ਜਾਂ ਪਤਾ ਨਹੀਂ ਉਹਦੇ ਦਿਲ 'ਚ ਕੀ ਚੱਲਦਾ ਆ, ਉਹਨੇ ਅੱਜ ਤੱਕ ਸਾਨੂੰ ਸਿਵਾਏ ਟੌਫੀਆਂ ਤੋਂ ਕੁਛ ਨਹੀਂ ਦਿੱਤਾ। ਉਹ ਅਫਸਰਾਂ ਨੂੰ ਵੀ ਟੌਫੀਆਂ ਦੇਈ ਜਾਂਦਾ। ਐਸਐਸਪੀ ਸਾਹਿਬ ਨੇ ਤਿੰਨ ਚਾਰ ਵਾਰੀ ਕਿਹਾ, ਫਿਰ ਅਸੀਂ ਡੀ
ਰਾਜਕੁਮਾਰ ਅਰੋੜਾ ਜੀ, ਅਕਸਰ ਸਰਕਾਰ ਵੱਲੋਂ ਵੀ ਔਰ ਪੁਲਿਸ ਪ੍ਰਸ਼ਾਸਨ ਵੱਲੋਂ ਵੀ ਲਗਾਤਾਰ ਇਹ ਕਿਹਾ ਜਾਂਦਾ ਕਿ ਜਿਹੜੀ ਲੇਡੀਜ਼ ਹੈ ਜਾਂ ਜਿਹੜੀਆਂ ਲੜਕੀਆਂ, ਇਹਨਾਂ ਨੂੰ ਤੁਰੰਤ ਪ੍ਰਭਾਵ ਨਾਲ ਇਨਸਾਫ ਮਿਲੇਗਾ। ਮਿਲਿਆ ਇਨਸਾਫ?
ਇਨਸਾਫ ਦਾ ਕੀ ਮਿਲਣਾ ਸੀ? ਹਜੇ ਤੱਕ ਸਿਵਾਏ ਧੱਕਿਆਂ ਤੋਂ ਕੁਛ ਨਹੀਂ ਮਿਲਿਆ। ਸਾਡੇ ਵਰਗੇ ਦੇ ਜਿਹੜੇ ਯੂਨੀਅਨ ਨਾਲ ਸਾਡੇ ਪਾਰਟੀਆਂ ਜਥੇਬੰਦੀਆਂ ਸਾਡੇ ਨਾਲ ਕਈ ਤੁਰਦੀਆਂ, ਉਹਨਾਂ ਨੂੰ ਧੱਕੇ ਖਾਣੇ ਪੈ ਰਹੇ ਇਹਨੂੰ ਇਨਸਾਫ ਦਿਵਾਉਣ ਲਈ। ਤਾਂ ਅਸੀਂ ਤੁਹਾਨੂੰ ਦੱਸਿਆ, ਮੈਂ ਗੱਲ ਜ਼ਿਕਰ ਕਰਦਾ ਸੀਗਾ, ਵਿੱਚ ਕੱਟ ਹੋ ਗਈ ਸੀ ਗੱਲ। ਅਸੀਂ ਡੀਆਈਜੀ ਸਾਹਿਬ ਨੂੰ ਵੀ ਕਿਹਾ ਪਹਿਲਾਂ, ਉਹਨਾਂ ਨੇ ਫਿਰ ਸਪੈਸ਼ਲ ਬ੍ਰਾਂਚ ਵਿੱਚ ਇਹਦੀ ਇਨਕੁਆਇਰੀ ਕਰਾਈ ਦੁਬਾਰਾ, ਔਰ ਉਹਨਾਂ ਨੇ ਵੀ ਮੰਨ ਲਿਆ ਬਾਕੀ ਜੋ ਹੈ ਸਹੀ ਹੋਇਆ ਤੇ ਇਹਦੇ ਕਰਕੇ ਅਰੈਸਟ ਕਰੋ। ਪਰ ਪੁਲਿਸ ਥਾਣਾ ਜਿਹੜਾ ਐਸਐਚਓ ਪਤਾਰਾ ਆ, ਉਹ ਪਤਾ ਨਹੀਂ ਕਿਹੜੇ ਧੱਕੇ 'ਚ ਆ, ਕੀ ਆ।
ਉਹ ਹੁਣ ਤੁਸੀਂ ਕਿਸ ਤਰ੍ਹਾਂ ਦੀ ਉਮੀਦ ਰੱਖਦੇ ਹੋ,
ਅਸੀਂ ਅੱਜ ਅਸੀਂ ਅੱਜ ਅਸੀਂ ਤਿੰਨ ਚਾਰ ਦਿਨ ਪਹਿਲਾਂ ਮਿਲੇ ਸੀਗੇ ਡੀਆਈਜੀ ਸਾਹਿਬ ਨੂੰ, ਉਹਨਾਂ ਨੇ ਐਸਐਚਓ ਸਾਹਿਬ ਨੂੰ ਬਤਾਇਆ ਬੁਲਾਇਆ ਸੀ ਸੈਚਰਡੇ ਨੂੰ, ਤੇ ਉਹ ਤੋਂ ਬਾਅਦ ਅੱਜ ਅਸੀਂ ਆਏ ਹਾਂ ਤੇ ਅੱਜ ਇੱਕ ਵਾਰ ਪੁੱਛਣ ਆਏ ਹਾਂ ਵੀ ਕੀ ਹੋ, ਜੇ ਨਹੀਂ ਹੋਏ ਤਾਂ ਫਿਰ ਅਸੀਂ ਬਹੁਤ ਸਾਰੇ ਜਥੇਬੰਦੀਆਂ ਜਿੱਦਾਂ ਮੇਰੇ ਨਾਲ ਇਹ ਸਾਡੇ ਨਾਲ ਹੋਰ ਹੈਗੇ, ਸ਼ਿਵ ਸੈਨਾ ਲਾਂਚ ਤਾਂ ਸਾਡੀ ਹੈਗੀ ਹੈਗੀ ਆ, ਗਲੋਬਲ ਮੀਡੀਆ ਨੈਟਵਰਕ ਹੈ, ਪ੍ਰੈਸ ਐਸੋਸੀਏਸ਼ਨ ਹੈ ਜੋ ਸਾਡਾ ਵਿਨੋਦ ਵਾਲੀਆ ਜੀ ਆ, ਇਹਨਾਂ ਦੀ ਟੀਮ ਵੀ ਸਾਡੇ ਨਾਲ ਆ, ਕ੍ਰਾਂਤੀਕਾਰੀ ਪ੍ਰੈਸ ਐਸੋਸੀਏਸ਼ਨ ਅਨਿਲ ਵਰਮਾ ਜੀ, ਉਹਨਾਂ ਦੀ ਟੀਮ ਸਾਡੇ ਨਾਲ ਹੈ, ਫਿਰ ਏਕਤਾ ਕ੍ਰਾਂਤੀਕਾਰੀ।
ਕਿਸ ਤਰ੍ਹਾਂ ਦਾ ਸਟੈਪ ਲਓਗੇ?
ਅਸੀਂ ਦੇਖੋ, ਜੇ ਅੱਜ ਸਾਨੂੰ ਵੈਸੇ ਤਾਂ ਉਮੀਦ ਹੈ, ਜਿੱਦਾਂ ਹਿਸਾਬ ਨਾਲ ਸਾਨੂੰ ਰਿਸਪੌਂਸ ਹੈ ਡੀਆਈ ਸਾਹਿਬ ਨੇ ਕਿ ਅਰੈਸਟ ਜਲਦੀ ਹੋ ਜਾਣਗੀਆਂ, ਪਰ ਅਗਰ ਅੱਜ ਵੀ ਨਹੀਂ ਹੋਇਆ ਤੇ ਉਸ ਤੋਂ ਬਾਅਦ ਇੱਕ ਪੁਰਜ਼ੋਰ ਸੰਘਰਸ਼ ਕਰਾਂਗੇ ਔਰ ਉਹਦੇ ਵਿੱਚ ਅਸੀਂ ਡੀਆਈਜੀ ਦਫ਼ਤਰ ਦੇ ਬਾਹਰ ਜ਼ਿਲ੍ਹਾ ਦਿਹਾਤੀ ਜਿਹੜੀ ਪੁਲਿਸ ਹੈ ਉਹਦਾ ਪੁਤਲਾ ਫੂਕਾਂਗੇ ਤੇ ਥਾਲੀਆਂ ਚਮਟੇ ਖੜਕਾ ਕੇ ਇਹਨਾਂ ਸੁੱਤੀ ਜਿਹੜੇ ਕੁੰਭਕਰਨੀ ਨਹੀਂ ਸੁੱਤੇ ਇਹਨਾਂ ਨੂੰ ਜਗਾਵਾਂਗੇ। ਤੇ ਉਹਦੇ ਨਾਲ ਹੀ ਜਿਹੜਾ ਮੇਨ ਗੇਟ ਦੇ ਵਿੱਚ ਸਾਰਾ ਪਰਿਵਾਰ ਭੁੱਖ ਹੜਤਾਲ ਤੇ ਬੈਠੂਗਾ, ਇਹਦੀ ਮੰਮੀ, ਇਹਦੀ ਛੋਟੀ ਭੈਣ, ਛੋਟਾ ਭਰਾ, ਇਹ ਹੋਰ ਇੱਕ ਜੋ ਵੀ ਰਿਸ਼ਤੇ ਚਾਰ ਪੰਜ ਜਣ ਜਿੰਨੇ ਵੀ ਹੋਣਗੇ, ਉਹ ਡੀਆਈਜੀ ਦਫ਼ਤਰ ਦੇ ਮੇਨ ਗੇਟ ਦੇ ਵਿੱਚ ਬੈਠਣਗੇ। ਅੰਦਰਲੇ ਅੰਦਰ ਹੀ ਰਹਿਣਗੇ, ਬਾਹਰਲੇ ਬਾਹਰ ਹੀ ਰਹਿਣਗੇ।